ਪੰਜਾਬ ਭਰ ਦੇ ਵਿੱਚ ਮੌਸਮ ਨੇ ਇੱਕ ਵਾਰ ਫਿਰ ਤੋਂ ਕਰਵਟ ਲੈ ਲਈ ਹੈ ਤੇ ਤਾਪਮਨ ਦੇ ਵਿੱਚ ਕਮੀ ਜੜੀ ਹੈ ਉਹ ਨਜ਼ਰ ਆ ਰਹੀ ਹੈ ਜਿਸ ਦੇ ਨਾਲ ਠੰਡ ਦਾ ਪ੍ਰਕੋਪ ਵਧਦਾ ਹੋਇਆ ਨਜ਼ਰ ਆ ਰਿਹਾ ਹੈ ਤਦ ਅਸਈਏ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਰਸਾਤ ਹੋ ਸਕਦੀ ਹੈ ਤਾਂ ਸੰਗਣੀ ਧੁੰਦ ਦੇ ਕਾਰਨ ਰਾਜ ਦੇ ਵਿੱਚ yellow ਤੇ orange ਅਲਰਟ ਮੌਸਮ ਵਿਭਾਗ ਨੇ ਜਾਰੀ ਕਰ ਦਿੱਤਾ ਹੈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨੀ ਡਾਕਟਰ ਪਵਨੀਤ ਕੌਰ ਕੰਗ ਦਾ ਇਹ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਭਰ ਦੇ ਵਿੱਚ ਤਾਪਮਾਨ ਘਟੇਗਾ ਤੇ ਜਿਸ ਦਿਨਾਂ ਧੁੰਦ ਵੀ ਵਧੇਗੀ ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਇਸੇ ਦੌਰਾਨ ਆਈਐਮਡੀ ਵੱਲੋਂ ਪੰਜਾਬ ਦੇ ਵਿੱਚ yellow ਤੇ orange ਅਲਰਟ ਜਾਰੀ ਕੀਤਾ ਗਿਆ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਰਸਾਤ ਵੀ ਹੋ ਸਕਦੀ ਹੈ ਜੀ ਜੇ ਅਸੀਂ ਕਰੰਟ ਵੈਦਰ ਕੰਡੀਸ਼ਨਸ ਦੇਖੀਏ ਤਾਂ ਕੋਲਡ ਡੇ ਕੰਡੀਸ਼ਨਸ ਚੱਲ ਰਹੀਆਂ ਨੇ ਜਦੋਂ ਕਿ ਨਾਈਟਸ ਥੋੜੀਆਂ ਵਾਰਮਰ ਚੱਲ ਰਹੀਆਂ ਨੇ ਜਿਵੇਂ ਕੱਲ ਦਾ ਡੇ ਟਾਈਮ ਟੈਂਪਰੇਚਰ 12.8 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 4.9 ਡਿਗਰੀ ਸੈਂਟੀਗ੍ਰੇਡ ਨੀਚੇ ਹੈ ਇਸੀ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 7.6 ਡਿਗਰੀ ਸੈਲਸੀਅਸ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 2.3 ਡਿਗਰੀ ਸੈਲਸੀਅਸ ਉੱਪਰ ਹੈ ਸੋ ਅਸੀਂ ਦੇਖ ਸਕਦੇ ਹਾਂ ਕਿ ਡੇਜ਼ ਜਿਹੜੇ ਕਾਫੀ ਕੋਲਡ ਚੱਲ ਰਹੇ ਨੇ ਜਦੋਂ ਕਿ ਨਾਈਟਸ ਸਲਾਈਟਲੀ ਵਾਰਮਰ ਚੱਲ ਰਹੀਆਂ ਨੇ ਨਾਰਮਲ ਕੰਡੀਸ਼ਨਸ ਤੋਂ ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦਾ ਵੈਦਰ ਦੇਖੀਏ ਤਾਂ ਆਉਣ ਵਾਲੇ 1-2 ਦਿਨ ਜਿਹੜੇ ਕੋਲਡ ਡੇ ਕੰਡੀਸ਼ਨਸ ਔਰ ਫੌਗੀ ਕੰਡੀਸ਼ਨਸ ਜਿਹੜਾ ਸਟੇਟ ਦੇ ਵਿੱਚ ਪ੍ਰੀਵੈਲ ਕਰ ਸਕਦੀਆਂ ਨੇ ਔਰ ਉਹਦੇ ਵਾਸਤੇ ਅੱਜ ਆਈਐਮਡੀ ਵੱਲੋਂ ਔਰੇਂਜ ਔਰ ਕੱਲ yellow ਅਲਰਟ ਜਾਰੀ ਕੀਤਾ ਗਿਆ ਕਿੰਨੇ ਕਿ ਪੰਜਾਬ ਦੇ ਕਿੰਨੇ ਹਿੱਸਿਆਂ ਦੇ ਵਿੱਚ yellow alert ਜਿਹੜਾ ਜਾਰੀ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਾਰਿਸ਼ ਤੇ ਠੰਡੀਆਂ ਹਵਾਵਾਂ ਵੀ ਚੱਲ ਸਕਦੀਆਂ ਆ ਜੀ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਆਈਸੋਲੇਟਿਡ ਪਲੇਸਿਸ ਵਾਸਤੇ ਜਿਹੜਾ yellow alert ਉਹ ਜਾਰੀ ਕੀਤਾ ਗਿਆ ਪੰਜਾਬ ਦੇ ਵਿੱਚ ਕਿਤੇ ਕਿਤੇ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣ ਸਕਦੀਆਂ ਨੇ ਔਰ ਉਹਦੇ ਤੋਂ ਬਾਅਦ 5 ਤੋਂ 7 ਤਰੀਕ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਵੀ ਹੋ ਸਕਦੀ ਹੈ ਤਾਂ ਇਹ ਜਿਹੜੀ ਬਾਰਿਸ਼ ਹੋਗੀ ਇਸ ਬਾਰਿਸ਼ ਨਾਲ ਕੋਈ ਫਸਲਾਂ ਤੇ ਵੀ ਕੋਈ ਨੁਕਸਾਨ ਹੋ ਰਿਹਾ ਨਹੀਂ ਹੈ ਨੇ ਇਹ ਹਲਕੀ بارش ਦੀ ਪ੍ਰੈਡਿਕਸ਼ਨ ਹੈ ਜੀ ਕਿਉਂਕਿ ਜਿਹੜੀਆਂ ਕ੍ਰੌਪਸ ਨੂੰ ਸੋਇਲ ਮੋਇਸਚਰ ਚਾਹੀਦਾ ਹੁੰਦਾ ਸੋ ਕੋਈ ਹੈਵੀ ਰੇਨ ਦੀ ਪ੍ਰੈਡਿਕਸ਼ਨ ਨਹੀਂ ਹੈਗੀ ਸੋ ਇਹ ਕ੍ਰੌਪਸ ਵਾਸਤੇ ਬੈਨੀਫੀਸ਼ੀਅਲੀ ਰਹੇਗੀ ਔਰ ਸੈਕੰਡਲੀ ਜੇ ਅਸੀਂ ਪ੍ਰੈਸੈਂਟ ਵੈਦਰ ਕੰਡੀਸ਼ਨਸ ਦੀ ਗੱਲ ਕਰੀਏ ਕਿਉਂਕਿ ਰਬੀ ਕ੍ਰੌਪਸ ਦੀ ਜਿਹੜੀ ਲੋ ਟੈਂਪਰੇਚਰ ਕੰਡੀਸ਼ਨਸ ਉਹਨਾਂ ਨੂੰ ਚਾਹੀਦੀਆਂ ਹੁੰਦੀਆਂ ਨੇ ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਦਾ ਕ੍ਰੌਪ ਨੂੰ ਕੋਈ ਨੁਕਸਾਨ ਨਹੀਂ ਹੈ ਇਸ ਤੋਂ ਪਹਿਲਾਂ ਵੀ ਇੱਕ ਦਿਨ ਬਾਰਿਸ਼ ਹੋਈ ਹੈ ਤੇ ਜਿਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਬਾਰਿਸ਼ ਹੋਏਗੀ ਤੇ ਇਹਦੇ ਨਾਲ ਜਿਹੜੀ ਸੁੱਕੀ ਠੰਡ ਪੈ ਰਹੀ ਸੀ ਜਾਂ ਲੋਕ ਜਿਹੜੇ ਬਿਮਾਰ ਹੋ ਸੀ ਇਸ ਨੇ ਨਾਲ ਵੀ ਰਾਹਤ ਮਿਲੇ ਬਿਲਕੁਲ ਜੀ ਕਿਉਂਕਿ ਜਦੋਂ ਡਰਾਈ ਠੰਡ ਹੁੰਦੀ ਹੈ ਤਾਂ ਉਹਦਾ ਜ਼ਿਆਦਾ ਹੈਲਥ ਇਸ਼ੂਸ ਹੁੰਦੇ ਨੇ ਇਹਦੇ ਨਾਲ ਥੋੜਾ ਹਵਾ ਦੇ ਵਿੱਚ ਵੀ ਮੋਇਸਚਰ ਐਡ ਹੋ ਜਾਏਗਾ ਉਹਦੇ ਨਾਲ ਹੈਲਥ ਵਾਸਤੇ ਵੀ ਠੀਕ ਹੈ ਔਰ ਜਿਹੜਾ ਸੋਇਲ ਦੇ ਵਿੱਚ ਵੀ ਮੋਇਸਚਰ ਐਡ ਹੋ ਜਾਏਗਾ ਕ੍ਰੌਪਸ ਵਾਸਤੇ ਵੀ ਉਹਦਾ ਬੈਨੀਫਿਟ ਹੈ ਅੱਜ ਬਾਰਿਸ਼ ਦੇ ਨਾਮ ਨਾਲ ਹਲਕੀ ਕਿਤੇ ਗੜੇਬਾਰੀ ਦੇ ਅਸਰ ਤਾਂ ਨਹੀਂ ਇਸ ਤਰ੍ਹਾਂ ਦੀ ਕੋਈ ਪ੍ਰੈਡਿਕਸ਼ਨ ਨਹੀਂ ਹੈ ਜੀ ਫਿਰ ਮੈਂ ਇਹ ਕਿ ਲੋਕਾਂ ਨੂੰ ਅਪੀਲ ਕਰਨਾ ਚਾਹੁੰਗੀ ਠੰਡ ਦੇ ਵਿੱਚ ਵੀ ਆਪਣਾ ਵਿਚਾਰ ਕਰੀ ਲੋਕਾਂ ਨੂੰ ਇਹ ਦੱਸ ਸਕਦੇ ਹਾਂ ਜੀ ਕਿ ਜਿਹੜੀਆਂ ਕੋਲ ਵੇਵ ਕੰਡੀਸ਼ਨਸ ਬਣੀ ਹੋਈਆਂ ਨੇ ਉਹਨਾਂ ਨੂੰ ਆਊਟਡੋਰ ਐਕਟੀਵਿਟੀਜ਼ ਘੱਟੋ ਘੱਟ ਕਰਨੀ ਚਾਹੀਦੀਆਂ ਨੇ ਜਿੰਨਾ ਹੋ ਸਕੇ ਬਾਹਰ ਅਵੋਇਡ ਕਰਨਾ ਚਾਹੀਦਾ ਔਰ ਜਦੋਂ ਵੀ ਬਾਹਰ ਜਾਓ ਪ੍ਰੋਪਰਲੀ ਕਵਰਡ ਜਾਓ ਔਰ ਹੈਲਥੀ ਔਰ ਨਿਊਟ੍ਰੀਸ਼ੀਅਸ ਡਾਈਟ ਲੈਣੀ ਚਾਹੀਦੀ ਹੈ ਤਾਂ ਕਿ ਸਿਹਤ ਨੂੰ ਕੋਈ ਇਫੈਕਟ ਨਾ ਹੋ ਸਕੇ